ਇਸ ਵਕਤ ਪੜਛ ਡੈਮ ਤੇ ਮੌਜੂਦ ਆ, ਜਿੱਥੇ ਕਿ ਹੁਣ ਤਾਜ਼ਾ ਤਸਵੀਰ ਦਿਖਾ ਦਿੰਨੇ ਆ, ਜਿੱਥੇ ਕਹਿ ਸਕਦੇ ਬਾਰਿਸ਼ ਤੋਂ ਪਹਿਲਾਂ ਕੋਈ ਬਹੁਤੇ ਸੁਖਾਵਾਂ ਮਾਹੌਲ ਨਹੀਂ ਸੀਗਾ। ਅੱਜ ਦੀ ਤੁਹਾਨੂੰ ਤਾਜ਼ਾ ਤਸਵੀਰ ਦਿਖਾ ਦਿੰਨੇ ਆ ਕਿ ਬਾਰਿਸ਼ ਦੇ ਮੌਸਮ ਆਉਣ ਤੋਂ ਬਾਅਦ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਜੀਵ ਜੰਤੂਆਂ ਨੂੰ ਰਾਹਤ ਮਿਲੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਥੇ ਬਿਲਕੁਲ ਸੋਕਾ ਪੈ ਚੁੱਕਿਆ ਸੀਗਾ। ਆਸ-ਪਾਸ ਦੇ ਇਲਾਕੇ ਦੇ ਵਿੱਚ ਤਕਰੀਬਨ ਪੰਜ ਸੌ ਤੋਂ ਵੱਧ ਜਾਨਵਰ ਜਿਹੜੇ ਕਿ ਮਰ ਚੁੱਕਿਆ ਸੀ, ਕਿਉਂਕਿ ਪਾਣੀ ਦੀ ਕਿੱਲਤ ਹੋਣ ਕਰਕੇ, ਪਾਣੀ ਨਾ ਹੋਣ ਕਰਕੇ ਇੱਥੋਂ ਦੇ ਜੋ ਜਾਨਵਰ ਸੀਗੇ ਉਹਨਾਂ ਨੂੰ ਕਿਤੇ ਨਾ ਕਿਤੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕਈ ਜਾਨਵਰ ਸੀਗੇ ਦੂਰੋਂ ਚੱਲ ਕੇ ਕਿਤੇ ਨਾ ਕਿਤੇ ਇੱਥੇ ਪਾਣੀ ਪੀਣ ਆਉਂਦੇ ਸੀ, ਪਰ ਜਦ ਮੌਸਮ ਦੀ ਮਾਰ ਪਈ, ਗਰਮੀ ਵੱਧ ਪਈ, ਤਾਂ ਇੱਥੇ ਬਿਲਕੁਲ ਹੀ ਸੋਕਾ ਪੈ ਗਿਆ ਅਤੇ ਉਸ ਤੋਂ ਬਾਅਦ ਇੱਕ ਭਿਆਨਕ ਤਸਵੀਰ ਲੋਕਾਂ ਦੇ ਸਾਹਮਣੇ ਆਈ ਕਿ ਕਿਸ ਤਰੀਕੇ ਦੇ ਨਾਲ ਵਿੱਚ ਤਰੇੜਾਂ ਆ ਗਈਆਂ, ਜਿਸ ਤੇ ਪਾਣੀ ਨਾ ਹੋਣ ਕਰਕੇ ਬਿਲਕੁਲ ਹੀ ਇਹ ਡੈਮ ਸੁੱਕ ਚੁੱਕਿਆ ਸੀ। ਪਰ ਅੱਜ ਦੀ ਇਹ ਤਾਜ਼ਾ ਤਸਵੀਰ ਹੈ ਜਿੱਥੇ ਦੇਖ ਪਾ ਰਹੇ ਹੋਵੋਗੇ ਕਿ ਲੋਕਾਂ ਦੇ ਲਈ ਇਹ ਇੱਕ ਖੁਸ਼ੀ ਦਾ ਦਿਨ ਹੈ ਕਿ ਅੱਜ ਬਾਰਿਸ਼ ਤੋਂ ਬਾਅਦ, ਕੱਲ੍ਹ ਅਤੇ ਪਰਸੋਂ ਦੀ ਬਾਰਿਸ਼ ਤੋਂ ਬਾਅਦ ਇੱਥੇ ਪਾਣੀ ਨਾਲ ਜਿਹੜਾ ਕਿ ਭਰ ਚੁੱਕੀ ਹੈ ਪੜਛ ਡੈਮ। ਲੋਕ ਆਉਣਾ ਵੀ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਲੋਕਾਂ ਦੀ ਗਿਣਤੀ ਵੀ ਘੱਟ ਚੁੱਕੀ ਸੀ, ਲੋਕ ਆਉਣਾ ਘੱਟ ਗਏ ਸੀਗੇ, ਕਿਉਂਕਿ ਇੱਥੇ ਪਾਣੀ ਨਹੀਂ ਸੀਗਾ, ਗਰਮੀ ਜ਼ਿਆਦਾ ਹੋ ਚੁੱਕੀ ਸੀਗੀ, ਕੋਈ ਵੀ ਇੱਥੇ ਆ ਕੇ ਖੁਸ਼ ਨਹੀਂ ਸੀਗਾ। ਪਰ ਅੱਜ ਦੀ ਤਸਵੀਰ ਦਿਲ ਖਿੱਚਵੀਂ ਹੈਗੀ ਆ, ਕਿਉਂਕਿ ਪਾਣੀ ਆ ਚੁੱਕਿਆ, ਲੋਕ ਵੀ ਆਸ-ਪਾਸ ਦੇ ਜੋ ਦੋ ਮੰਦਰ ਤਸਵੀਰਾਂ ਦੇ ਵਿੱਚ ਦਿਖ ਰਹੇ ਹੋਣਗੇ, ਉੱਥੇ ਵੀ ਲੋਕ ਵੱਧ ਚੜ੍ਹ ਕੇ ਆ ਰਹੇ ਨੇ, ਭੰਡਾਰਾ ਕਰ ਰਹੇ ਨੇ, ਨਤਮਸਤਕ ਹੋ ਰਹੇ ਨੇ। ਪਰ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਬੜਾ ਸਾਥ ਦਿੱਤਾ ਅਤੇ ਜੋ ਵੀ ਜੀਵ ਜੰਤ ਸੀਗੇ ਉਹਨਾਂ ਦੇ ਲਈ ਪਾਣੀ ਲੈ ਕੇ ਆਉਣਾ, ਆਪਦੇ ਪੱਧਰ 'ਤੇ ਪਾਣੀ ਲੈ ਕੇ ਆਉਣਾ, ਕਿਸੇ ਦੀ ਮਦਦ ਦੇ ਨਾਲ ਨਾ ਹੀ ਪਾਣੀ ਟਰੈਕਟਰ 'ਤੇ ਟੈਂਕਰ ਲਿਜਾ ਕੇ ਇੱਥੇ ਪਾਣੀ ਭਰਨਾ ਅਤੇ ਜੋ ਜੀਵ ਜੰਤ ਸੀਗੇ ਉਹਨਾਂ ਨੂੰ ਪਾਣੀ ਮਿਲ ਸਕੇ। ਇਹ ਤਸਵੀਰ ਅੱਜ ਦੀ ਤਾਜ਼ਾ ਤਸਵੀਰ ਹੈ ਜੋ ਜੀਵ ਜੰਤੂਆਂ ਦੀ ਤਸਵੀਰ ਦੇਖ ਪਾ ਰਹੇ ਹੋ। ਆਸ-ਪਾਸ ਦੇ ਜੇ ਗੱਲ ਕੀਤੀ ਜਾਵੇ ਤਾਂ ਹਜੇ ਵੀ ਕੁਛ ਜੋ ਜੀਵ ਜੰਤੂਆਂ ਦੀ ਜੋ ਇੱਥੇ ਮਰੇ ਸੀ ਉਹਨਾਂ ਦੇ ਹੱਡੀਆਂ, ਉਹਨਾਂ ਦੇ ਕੰਕਾਲ ਇੱਥੇ ਪਏ ਹੋਏ ਨੇ, ਜੋ ਪਾਣੀ ਨਾ ਮਿਲਣ ਕਰਕੇ ਇੱਥੇ ਮੌਤ ਹੋ ਚੁੱਕੀ ਸੀਗੀ। ਪਰ ਹੌਲੀ ਹੌਲੀ ਬਾਰਿਸ਼ ਦਾ ਮੌਸਮ ਸ਼ੁਰੂ ਹੋਇਆ, ਇਸ ਦੇ ਵਿੱਚ ਪਾਣੀ ਆਉਣਾ ਹੋਰ ਪੱਧਰ ਵਧੇਗਾ ਅਤੇ ਜੀਵ ਜੰਤ ਨੂੰ ਇਸ ਪਾਣੀ ਦਾ ਸਹਾਰਾ ਮਿਲ ਸਕੇ ਜਿਸ ਦੇ ਸਿਰ ਤੇ ਉਹ ਜੀ ਸਕਣ। ਤਾਜ ਦੀ ਤਾਜ਼ਾ ਤਸਵੀਰ ਪੜਛ ਡੈਮ ਦੀ ਸੀ, ਜਿੱਥੇ ਜੀਵ ਜੰਤ ਹੁਣ ਨੂੰ ਪਾਣੀ ਮਿਲਣਾ ਸੁਖਾਲਾ ਹੋ ਚੁੱਕਿਆ। ਆਸ-ਪਾਸ ਦੇ ਲੋਕ ਵੀ ਖੁਸ਼ ਨੇ, ਕਿਉਂਕਿ ਪਿੰਡਾਂ ਦੇ ਮੁੰਡਿਆਂ ਨੇ ਬਹੁਤ ਸਾਥ ਦੇ ਕੇ ਇੱਥੇ ਪਾਣੀ ਪਹੁੰਚਾਉਂਦੇ ਸੀ ਤਾਂ ਜੋ ਜੀਵ ਜੰਤੂ ਨੂੰ ਪਾਣੀ ਪਹੁੰਚ ਸਕੇ, ਉਹ ਪੀ ਸਕਣ ਅਤੇ ਜੀ ਸਕਣ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, Living India News, Parchh dam.